Wand Chhakeya। ਸਿੱਖ ਧਰਮ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੀ ਧਰਾਤਲ ਤੇ ਉਸਾਰਿਆ ਗਿਆ ਹੈ। ਗੁਰਮਤਿ ਵਿੱਚ ਧਰਮ ਦੀ ਕਿਰਤ ਕਰਨ ਨੂੰ ਪਹਿਲ ਦਿੱਤੀ ਗਈ ਹੈ। ਧਰਮ ਦੀ ਕਿਰਤ ਕਰਨ ਵਿੱਚੋਂ ਹੀ ਵੰਡ ਛਕਣ ਦਾ ਸੰਕਲਪ ਸਾਹਮਣੇ ਆਉਂਦਾ ਹੈ। ਸਿੱਖੀ ਅਨੁਸਾਰ ਮਨੁੱਖ ਕਿਰਤ ਤੋਂ ਪ੍ਰਾਪਤ ਹੋਏ ਫਲ ਨੂੰ ਦੂਜਿਆਂ ਨਾਲ ਵੰਡ ਕੇ ਛਕਣ ਨਾਲ ਰੱਬ ਦੀ ਮਿਹਰ ਦਾ ਪਾਤਰ ਬਣਦਾ ਹੈ। ਗੁਰੂ ਸਾਹਿਬਾਨ ਨੇ ਇਸ ਸਿਧਾਂਤ ਨੂੰ ਅਮਲ ਵਿੱਚ ਲਿਆਉਣ ਲਈ langar ਦੀ ਪ੍ਰਥਾ ਸ਼ੁਰੂ ਕੀਤੀ। ਗੁਰੂ ਕੇ ਸਿੱਖਾਂ ਵੱਲੋਂ ਆਪਣੀ ਕਿਰਤ ਕਮਾਈ ਦਾ ਦਸਵਾਂ ਹਿੱਸਾ ਧਰਮ ਅਰਥ ਲੋੜਵੰਦਾਂ ਦੀ ਸਹਾਇਤਾ ਲਈ ਦੇਣਾ ਸਿੱਖ ਧਰਮ ਦਾ ਵਿਧੀ ਵਿਧਾਨ ਹੈ। ਵੰਡ ਛਕਣ ਦਾ ਸਿਧਾਂਤ ਚੰਗੇ ਸਮਾਜ ਦੀ ਉਸਾਰੀ ਲਈ ਆਧਾਰਸ਼ਿਲਾ ਹੈ। ਸੋ ਗੁਰਮਤਿ ਨੇ ਬਹੁਤ ਪਹਿਲਾਂ ਹੀ ਚੰਗੇ ਮਨੁੱਖੀ ਸਮਾਜ ਦੀ ਉਸਾਰੀ ਲਈ ਇਸ ਨੂੰ ਧਰਮ ਦੀ ਬੁਨਿਆਦ ਬਣਾਇਆ ਹੈ। ਵੰਡ ਛਕਣ ਦੇ ਸਿਧਾਂਤ ਤੋਂ ਨਿਛਾਵਰ ਹੋਣ ਵਾਲੇ ਗੁਰੂ ਕੇ ਪਿਆਰਿਆਂ ਨਾਲ ਸਿੱਖ ਇਤਿਹਾਸ ਭਰਪੂਰ ਹੈ, ਜਿਨ੍ਹਾਂ ਦਾ ਰੋਜ਼ ਅਸੀਂ ਅਰਦਾਸ ਵਿੱਚ ਸਿਮਰਨ ਕਰਦੇ ਹਾਂ।